ਓਕੇ।
ਓਕੇ।
ਪਰ ਆ ਰੋਡ ਬੰਦ ਕੀਤਾ ਹੋਇਆ ਇਹਨਾਂ ਨੇ, ਜੇ ਰੋਡ ਖੁੱਲਾ ਹੁੰਦਾ ਫਿਰ ਆਪਣੀ ਗੱਡੀ ਹੋਰ ਉੱਪਰ ਚੱਲ ਜਾਣੀ ਸੀ, ਫਿਰ ਆਪਣੀਆਂ 3 ਮੀਲਾਂ ਤੋਂ ਰਹਿ ਜਾਣੀਆਂ ਸੀ ਸਾਰੀਆਂ। ਸਾਈਡ ਦੇ ਦੋ, ਸਾਈਡ ਦੇ ਦੋ, ਕਹਿੰਦੇ ਝੋਟਾ ਬੁੱਕਦਾ ਹੀ ਆਉਂਦਾ ਮਗਰੋਂ। ਚੱਲ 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 ਚੱਲ,
ਵਾਲੀ ਨਾ ਹੋਵੇ।
ਝੋਟਾ ਬੁੱਕਦਾ ਹੀ ਆਉਂਦਾ ਕਹਿੰਦੇ। ਚੱਲ ਵੀ ਚੱਲ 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 ਚੱਲ। ਯਾਰ ਕਾਫੀ ਜ਼ਿਆਦਾ ਵੱਡੇ ਦਰਖਤ ਆ, ਸੱਚੀ ਗੱਲ ਆ। ਅਮਰੀਕਾ ਨੇ ਖਜ਼ਾਨਾ ਹੀ ਸਾਂਭਿਆ ਹੋਇਆ, ਮਾੜੀ ਚੀਜ਼ ਹੀ ਵੀ ਨਹੀਂ ਰੱਖਦੇ। ਸੁਲਤਾਨ, ਪਹਿਲਾਂ ਤੈਨੂੰ ਐਵੇਂ ਸੀ ਵੀ ਦੋ ਬੰਦੇ ਦੀ ਜੱਫੀ ਚ ਆਜੂ ਇਹ,
ਮੈਂ ਤਾਂ ਇਹ ਸੋਚਦਾ
ਹੁਣ
ਹੁਣ ਮੈਨੂੰ ਲੱਗਦਾ ਆਪਣਾ ਪੰਜਾਂ ਸੱਤਾਂ ਦੀ ਪਾ ਕੇ ਨਹੀਂ ਆਉਣੇ।
ਪੰਜ ਸੱਤ ਬੰਦੇ ਦੀ ਜੱਫੀ ਪਾ ਕੇ ਵੀ ਨਹੀਂ ਹੋਣੇ ਇਹ ਨਾ। ਜਾਮ ਲੱਗ ਗਿਆ। ਇਹ ਵੀ ਹਾਜ਼ਰ ਹੈ।
ਮੰਜ਼ਿਲਾਂ ਫਤਿਹ ਹੋ ਗਈਆਂ ਜੀ।
ਪਹੁੰਚ ਗਿਆ
ਆਖਰ ਨੂੰ।
ਮੁੱਲ ਮੁੜ ਗਿਆ ਯਾਰ, ਜਿੰਨਾ ਜ਼ੋਰ ਲੱਗਿਆ। ਸਿਰਾ ਹੋ ਗਿਆ ਨਾ, ਸਿਰਾ ਲੱਗ ਗਿਆ।
ਹਾਂ,
ਬਹਿ ਜਾ ਬਹਿ ਜਾ, ਹੋ ਗਈ।
ਗਿਰਦਾ ਪੈ ਗਿਆ ਪੂਰਾ।
ਗਿੜਦਾ। Sequoia National Park,
ਹੋਇਆ National Park, big tree,
big tree,
no ਜੱਫੀ ਗਾਈ ਚ।
no jumping hike ਚ। ਇਹ ਜਿੱਥੇ ਆਪਾਂ ਚੱਲੇ ਆ ਉੱਥੇ ਮੋਰੋ ਟ੍ਰੇਲ ਵੀ ਆ, ਫਾਲ ਵੀ ਆ ਤੇ ਵੱਡੇ ਟਰੀ ਆ ਆਲ ਵਰਲਡ ਦੇ ਬਿਗੇਸਟ ਤੇ ਸਭ ਤੋਂ ਪੁਰਾਣੇ ਓਲਡ।
ਪੰਜਾਬੀ ਦੱਸਦੇ ਸਾਰਿਆਂ ਨੂੰ, ਇੰਗਲਿਸ਼ ਸਮਝ ਨਹੀਂ ਲੱਗੀ ਹੋਣੀ ਬਈ। ਇਹ ਲੈ ਗਏ ਨੇ ਕੱਪੜੇ, ਹੁਣ ਕਹਿੰਦੇ ਨੇ ਠੰਡਾ। ਇਹ ਡਬੋ ਡਬੋ ਕੇ ਕੱਢਣੇ ਨਵਾ ਨਵਾ ਕੇ ਉੱਤੋਂ ਨਹਾਉਣਾ ਪੈਣਾ ਮੇਰਾ ਵੀਰ। ਨਾਲੇ ਪਾਉਂਗਾ ਵੱਡੇ ਦਰਖਤਾਂ ਨੂੰ ਜੱਫੀਆਂ ਤੁਹਾਡੀਆਂ।
ਨਹਾਵਾਂਗੇ ਵੀਰੇ, ਆਪਾਂ ਤਾਂ ਨਹਾਵਾਂਗੇ। ਮੈਂ
ਭਾਈ ਤੁਹਾਡਾ ਤਾਂ ਔਖਾ ਹੋਣਾ, ਤਾਂ ਖਿੱਚ ਖੁੱਚ ਕੇ ਵੀ ਨਹੀਂ ਆਉਣਾ ਕੰਮ ਲੋੜਾ ਨਾ। ਤੁਹਾਨੂੰ ਕਹਿੰਦਾ ਕਿ ਤੁਹਾਡੀ ਛਾਤੀ ਲਾਉਣੀ ਦਰਖਤ ਨਾਲ ਜੱਫੀ ਪਾ ਕੇ ਬਸ।
ਦੁਨੀਆ ਦੇ ਸਭ ਤੋਂ ਪੁਰਾਣੇ ਦਰਖਤ ਨੇ ਜਿੱਥੇ ਆਪਾਂ ਜਿਨ੍ਹਾਂ ਨੂੰ ਦੇਖਣ ਚੱਲੇ ਆ। ਵੈਸੇ ਬਹੁਤ ਦੁਨੀਆ ਆਉਂਦੀ ਆ ਦੂਰੋਂ ਦੂਰੋਂ ਦੇਖਣ, ਤੇ ਪੁਰਾਣੇ ਵੀ ਆ ਤੇ ਵੱਡੇ ਵੀ ਆ ਆਲ ਵਰਲਡ ਦੇ ਵਿੱਚ, ਨਾ ਕਿ ਇਕੱਲੇ ਅਮਰੀਕਾ 'ਚ, ਨਾ ਇੰਡੀਆ। ਇਹ ਫਿਰ ਦੁਆਰ 'ਚ ਇਹ ਹੋਣਗੇ ਤੇ ਪੜੋਤੇ ਪੜੂਤੇ ਹੋਣਗੇ ਇਹ।
ਆਪਣੇ ਨੀ ਪੁਰਾਣੇ ਬਜ਼ੁਰਗ ਹੁੰਦੇ ਤੇ ਵੱਡੇ ਵੱਡੇ, ਆਪਾਂ ਛੋਟੇ ਛੋਟੇ ਜਿਹੇ ਰਹਿ ਗਏ।
ਹਾਂ,
ਉਹੀ ਕੰਮ ਇਹਨਾਂ ਦੇ ਵੀ ਏਡੇ ਏਡੇ ਨਹੀਂ ਹੁੰਦੇ।
ਇਹ ਉੱਡੇ ਉੱਡੇ ਨਹੀਂ ਹੁੰਦੇ। ਭਾਈ ਕਹਿੰਦਾ ਮੈਂ ਨਹੀਂ ਜਾਣਾ ਹਾਈਕ ਹੋ ਕਿਤੇ, ਕਹਿੰਦਾ ਪਹਾੜ ਜਗ੍ਹਾ ਹੀ ਹਾਈਕ ਕਹਿੰਦਾ। ਚਾਅ ਚੜ ਗਿਆ ਸਾਰਿਆਂ ਨੂੰ, ਕਹਿੰਦੇ ਬੱਸ ਆ ਗਈ।
ਉਹ ਤਾਂ ਪਹਿਲਾਂ ਹੀ ਭਰੀ ਹੋਈ ਹੁੰਦਾ।
ਉੱਤਰ।